ਸਾਰੇ ਦੇਸ਼ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਤੇ ਪ੍ਰੋਗਰੈ- ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਅ, ਨਾ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਤੇ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਜਿਸ ਤਰ੍ਹਾਂ ਦੁਸਹਿਰਾ ਸਾਨੂੰ ਇਹ ਇਹ ਦਰਸਾਉਂਦਾ ਹੈ ਕਿ ਹਮੇਸ਼ਾ ਹੀ ਬੁਰਾਈ ਤੇ ਅ, ਅੱਛਾਈ ਦੀ ਜਿਹੜੀ ਉਹ ਜਿੱਤ ਹੁੰਦੀ ਹੈ ਤੇ ਸੱਚਾਈ ਦੀ ਹਮੇਸ਼ਾ ਹੀ ਜਿੱਤ ਹੁੰਦੀ ਹੈ। ਅੱਜ ਵੀ ਸਮਾਜ ਦੇ ਵਿੱਚ ਜੋ ਬੁਰਾਈਆਂ ਨੇ, ਜਿਸ ਤਰ੍ਹਾਂ ਭ੍ਰਿਸ਼ਟਾਚਾਰ ਕਹਿ ਲਓ, ਬ- ਅ, ਆਪਣੇ ਗਰੀਬਾਂ ਦੇ ਨਾਲ ਅੱਤਿਆਚਾਰ ਕਹਿ ਲਓ, ਔਰਤਾਂ ਨਾਲ ਅੱਤਿਆਚਾਰ ਕਹਿ ਲਓ ਤੇ ਬੱਚਿਆਂ ਨਾਲ ਅੱਤਿਆਚਾਰ ਕਹਿ ਲਓ ਤੇ ਹੋਰ ਜਿਸ ਤਰ੍ਹਾਂ ਅ, ਭ੍ਰਿਸ਼ਟਾਚਾਰ ਕਹਿ ਲਓ, ਉਹਦੇ ਵਿੱਚ ਵੀ ਸਾਰੇ ਜਿਹੜੇ ਦੇਸ਼ ਦੇ ਗਰੀਬ ਲੋਕ ਹੀ ਲੁੱਟੇ ਜਾਂਦੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਹਮੇਸ਼ਾ ਇਹ ਅ, ਕੁਦਰਤ ਦਾ ਨਿਯਮ ਹੈ ਕਿ ਅ, ਅ, ਸੱਚਾਈ ਨੇ ਹਮੇਸ਼ਾ ਜਿੱਤਣਾ ਹੁੰਦਾ ਤੇ ਬੁਰਾਈ ਨੇ ਢਹਿਣਾ ਹੁੰਦਾ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅ, ਇ- ਆਪਣੇ ਵੱਲੋਂ ਸ- ਅ, ਅਪੀਲ ਕਰਦੇ ਹਾਂ ਕਿ ਇਹਨਾਂ ਸਾਰੀਆਂ ਬੁਰਾਈਆਂ ਨੂੰ ਖਤਮ ਕਰਨ ਲਈ, ਜਿਹੜੇ ਇਹ ਬੁਰਾਈਆਂ ਅੱਜ ਦੇ ਰਾਵਣ ਜਿਹੜੇ ਕਰ ਰਹੇ ਨੇ, ਇਹਨਾਂ ਨੂੰ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਰਾਮਚੰਦਰ ਜੀ ਨੇ ਉਹ- ਉਹ- ਉਸ ਰਾਵਣ ਨੂੰ ਖਤਮ ਕੀਤਾ ਸੀ, ਇਸ- ਇਹਨਾਂ ਰਾਵਣਾਂ ਨੂੰ ਵੀ ਬਹੁਤ ਜਲਦੀ ਖਤਮ ਕਰਕੇ ਜਿਹੜਾ ਸਮਾਜ ਨੂੰ ਸੁਧਾਰੀਏ। ਸਤਿ ਸ੍ਰੀ ਅਕਾਲ ਜੀ।